ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਭਰਵੇਂ ਕਰੇਲਿਆਂ ਦੀ ਰੈਸਪੀ ਲੈ ਕੇ ਆਈ ਹਾਂ। ਅਸੀਂ ਜਿਸ ਤਰੀਕੇ ਦੇ ਨਾਲ ਕਰੇਲੇ ਬਣਾ ਕੇ ਤਿਆਰ ਕਰਾਂਗੇ, ਇਹ ਬਿਲਕੁਲ ਕੌੜੇ ਨਹੀਂ ਬਣਨਗੇ, ਬਹੁਤ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਆਓ ਅਸੀਂ ਇਹਨਾਂ ਕਰੇਲਿਆਂ ਨੂੰ ਬਣਾਉਣਾ ਫਿਰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਅੱਧਾ ਕਿਲੋ ਦੇ ਕਰੀਬ ਕਰੇਲੇ ਲੈ ਲਵਾਂਗੇ। ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ। ਕਿਸੇ ਵੇਲੇ ਕਰੇਲਿਆਂ ਦੇ ਵਿੱਚ ਮਿੱਟੀ ਵਗੈਰਾ ਫਸੀ ਹੁੰਦੀ ਹੈ, ਇਸ ਕਰਕੇ ਜਿਹੜੇ ਕਰੇਲੇ ਆ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋਣਾ ਹੈ। ਧੋਣ ਤੋਂ ਬਾਅਦ ਅਸੀਂ ਇੱਦਾਂ ਪੀਲਰ ਦੇ ਨਾਲ ਚੰਗੀ ਤਰ੍ਹਾਂ ਇਹਦਾ ਉੱਪਰ ਵਾਲਾ ਛਿਲਕਾ ਉਤਾਰ ਲਵਾਂਗੇ। ਜੇ ਕਰਦ ਨਾਲ ਉਤਾਰਨਾ, ਕਰਦ ਨਾਲ ਵੀ ਉਤਾਰ ਸਕਦੇ ਹਾਂ। ਚੰਗੀ ਤਰ੍ਹਾਂ ਛਿਲਕਾ ਉਤਾਰਾਂਗੇ। ਜਦੋਂ ਅਸੀਂ ਕਰੇਲਿਆਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਉੱਪਰੋਂ ਛਿਲਕਾ ਉਤਾਰ ਕੇ ਬਣਾਵਾਂਗੇ ਨਾ, ਕਰੇਲੇ ਬਿਲਕੁਲ ਕੌੜੇ ਨਹੀਂ ਬਣਦੇ ਆ ਤੇ ਜਿਹੜੇ ਬੱਚੇ ਆ ਉਹ ਵੀ ਬਹੁਤ ਖੁਸ਼ ਹੋ ਕੇ ਖਾ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਕੌੜਾ ਨਹੀਂ ਲੱਗਦਾ ਹੈ ਕਰੇਲਾ। ਫਿਰ ਛਿਲਕਾ ਉਤਾਰ ਲਵਾਂਗੇ ਚੰਗੀ ਤਰ੍ਹਾਂ। ਸਾਰੇ ਜਿਹੜੇ ਛਿਲਕੇ ਹੈਗੇ ਅਸੀਂ ਉਤਾਰ ਕੇ ਰੱਖ ਲਿਆ। ਉਤਾਰਨ ਤੋਂ ਬਾਅਦ ਅਸੀਂ ਅੱਗੋਂ ਪਿੱਛੋਂ ਜਿਹੜੇ ਕਰੇਲੇ ਆ ਇਹਨਾਂ ਨੂੰ ਆਪਾਂ ਸਾਫ਼ ਕਰ ਲਵਾਂਗੇ। ਕਰੇਲੇ ਸਾਫ਼ ਕਰਨ ਤੋਂ ਬਾਅਦ ਹੁਣ ਅਸੀਂ ਇਹਨਾਂ ਦੇ ਵਿੱਚ ਦੇਵਾਂਗੇ ਚੀਰੇ। ਅਸੀਂ ਕਰੇਲਿਆਂ ਦੇ ਵਿੱਚ ਚੀਰੇ ਦੇ ਕੇ ਦੇਖ ਲਵਾਂਗੇ ਕਿ ਜੇ ਤੇ ਇਹਨਾਂ ਦੇ ਵਿੱਚ ਨਰਮ ਬੀਜ ਹੋਣਗੇ, ਅਸੀਂ ਉਹ ਨਹੀਂ ਕੱਢਾਂਗੇ ਬਾਹਰ। ਦੇਖੋ, ਜਿੱਦਾਂ ਇੱਦਾਂ ਕਰੇਲੇ ਆ ਨਾ, ਇਹਨਾਂ ਦੇ ਵਿੱਚ ਨਰਮ ਜਿਹੇ ਬੀਜ ਹੈ, ਇਹ ਆਪਾਂ ਬਿਲਕੁਲ ਨਹੀਂ ਕੱਢਾਂਗੇ। ਜੇ ਸਾਨੂੰ ਕਰੇਲਿਆਂ ਦੇ ਵਿੱਚ ਸਖਤ ਬੀਜ ਲੱਗਣਗੇ ਤੇ ਅਸੀਂ ਉਹ ਬਾਹਰ ਕੱਢ ਦੇਵਾਂਗੇ, ਕਿਉਂਕਿ ਜਿਹੜੇ ਨਰਮ ਬੀਜ ਆ, ਜਦੋਂ ਅਸੀਂ ਕਰੇਲੇ ਬਣਾਉਣੇ ਆ, ਉਹ ਬਿਲਕੁਲ ਸੌਫਟ ਹੋ ਜਾਂਦੇ ਨੇ ਬਾਅਦ ਵਿੱਚ ਬਣਾਉਣ ਲੱਗਿਆ। ਇਹ ਦੇਖੋ, ਵਿੱਚ ਇੱਕ ਦੋ ਜਿਹੜੇ ਸਾਨੂੰ ਬੀਜ ਸਖਤ ਲੱਗਦੇ ਨੇ, ਉਹ ਅਸੀਂ ਕੱਢ ਲਵਾਂਗੇ ਬਾਹਰ। ਸਾਰੇ ਕਰੇਲੇ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਵਾਂਗੇ। ਜਿਹੜੇ ਸਖਤ ਬੀਜ ਆ ਉਹ ਕੱਢ ਦੇਵਾਂਗੇ, ਨਰਮ ਰਹਿਣ ਦੇਵਾਂਗੇ। ਤੇ ਅਸੀਂ ਇਹਨਾਂ ਕਰੇਲਿਆਂ ਨੂੰ ਕੋਈ ਹੁਣ ਧੋਣਾ ਵਗੈਰਾ ਬਿਲਕੁਲ ਨਹੀਂ ਹੈ, ਇੱਦਾਂ ਹੀ ਅਸੀਂ ਇਹਨਾਂ ਨੂੰ ਰਹਿਣ ਦੇਵਾਂਗੇ, ਕਿਉਂਕਿ ਅਸੀਂ ਪਹਿਲਾਂ ਚੰਗੀ ਤਰ੍ਹਾਂ ਧੋਤੇ ਨੇ, ਨਾ ਹੀ ਅਸੀਂ ਇਹਨਾਂ ਨੂੰ ਕੋਈ ਨਮਕ ਵਗੈਰਾ ਲਗਾਉਣਾ ਹੈ। ਇੱਧਰ ਅਸੀਂ ਗੈਸ ਦੇ ਉੱਤੇ ਕੜਾਹੀ ਰੱਖ ਦਿੱਤੀ ਹੈ ਤੇ ਇਹਦੇ ਵਿੱਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਜਿਹੜੇ ਅਸੀਂ ਕਰੇਲੇ ਭਿੰਡੀਆਂ ਹੁੰਦੇ ਨੇ, ਇਹ ਜਦੋਂ ਵੀ ਅਸੀਂ ਬਣਾਉਣੇ ਹੋਣ ਸਰ੍ਹੋਂ ਦੇ ਤੇਲ ਵਿੱਚ ਬਣਾਓ, ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਰਿਫਾਈਨਡ ਵਿੱਚ ਬਿਲਕੁਲ ਨਾ ਬਣਾਓ। ਤੇਲ ਅਸੀਂ ਰੱਖ ਦਿੱਤਾ ਹੈ ਗਰਮ ਹੋਣ ਦੇ ਲਈ। ਤੇਲ ਗਰਮ ਹੋਣ ਤੇ ਜਿਹੜੇ ਕਰੇਲੇ ਅਸੀਂ ਸਾਫ਼ ਕਰਕੇ ਰੱਖੇ ਹੋਏ ਨੇ, ਉਹ ਅਸੀਂ ਹੁਣ ਸਾਰੇ ਕੜਾਹੀ ਦੇ ਵਿੱਚ ਪਾ ਦੇਵਾਂਗੇ ਇੱਕ ਇੱਕ ਕਰਕੇ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਕਰੇਲੇ ਪਾਉਣ ਤੋਂ ਬਾਅਦ ਹੁਣ ਅਸੀਂ ਇਹਦੇ ਉੱਪਰ ਪਾਵਾਂਗੇ ਅੱਧਾ ਕੁ ਚਮਚ ਨਮਕ ਤੇ ਅੱਧਾ ਕੁ ਚਮਚ ਹੀ ਅਸੀਂ ਹਲਦੀ ਪਾਊਡਰ ਪਾ ਦੇਵਾਂਗੇ। ਹਲਦੀ ਤੇ ਨਮਕ ਪਾਉਣ ਦੇ ਨਾਲ ਜਿਹੜੇ ਕਰੇਲੇ ਹੈਗੇ ਉਹ ਜਲਦੀ ਫਰਾਈ ਹੋ ਜਾਣਗੇ, ਜਲਦੀ ਮਤਲਬ ਪੱਕ ਜਾਣਗੇ। ਇੱਕ ਵਾਰ ਅਸੀਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਸ਼ੇਡ ਮਾਰ ਲਵਾਂਗੇ, ਫਿਰ ਅਸੀਂ ਇਹਨਾਂ ਨੂੰ ਮੱਠੇ ਸੇਕ ਦੇ ਉੱਤੇ ਪੱਕਣ ਦੇਵਾਂਗੇ। ਇੱਧਰ ਜਿਹੜੇ ਅਸੀਂ ਕਰੇਲਿਆਂ ਦੇ ਛਿਲਕੇ ਰੱਖੇ ਨੇ, ਅਸੀਂ ਇਹਦੀ ਭੁਰਜੀ ਬਣਾ ਕੇ ਤਿਆਰ ਕਰਾਂਗੇ। ਇਹ ਵੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਅਸੀਂ ਨਾ ਨਮਕ ਲਗਾ ਕੇ ਰੱਖ ਦੇਵਾਂਗੇ। ਜਦੋਂ ਇਹਦਾ ਪਾਣੀ ਚੰਗੀ ਤਰ੍ਹਾਂ ਨਿਕਲ ਜਾਏਗਾ, ਜਿਹੜਾ ਹਰਾ ਪਾਣੀ ਹੁੰਦਾ, ਤੇ ਫਿਰ ਜਿਹੜੀ ਭੁਰਜੀ ਆ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ, ਕੜੱਤਾ ਨਹੀਂ ਮਾਰਦੀ। ਇੱਧਰ ਜਿਹੜੇ ਸਾਡੇ ਕਰੇਲੇ ਆ, ਦੇਖੋ ਇਹ ਵੀ ਹੋ ਚੁੱਕੇ ਨੇ। ਅਸੀਂ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਿਹੜੀ ਸ਼ੇਡ ਮਾਰਦੇ ਰਹੇ ਤੇ ਦੇਖੋ ਕਰੇਲੇ ਜਿਹੜੇ ਸਾਡੇ ਪੂਰੀ ਤਰ੍ਹਾਂ ਪੱਕ ਚੁੱਕੇ ਨੇ। ਜੇ ਤੁਹਾਨੂੰ ਕਿਤੇ ਕੋਈ ਕਰੇਲਾ ਹਰਾ ਲੱਗਦਾ ਹੈ ਤੇ ਉਹਦੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ, ਉਹਨੂੰ ਥੋੜ੍ਹੀ ਦੇਰ ਪੱਕਣ ਦੇਵਾਂਗੇ। ਥੋੜ੍ਹੀ ਹੀ ਦੇਰ ਬਾਅਦ ਅਸੀਂ ਜਿਹੜੇ ਕਰੇਲੇ ਆ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਇੱਕ ਅਸੀਂ ਚਿਮਟਾ ਲੈ ਲਵਾਂਗੇ, ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਨਾ ਇਸ ਤਰ੍ਹਾਂ ਜਿਹੜੇ ਜਿੰਨੇ ਵੀ ਕਰੇਲੇ ਹੈਗੇ ਕੜਾਹੀ ਵਿੱਚ, ਅਸੀਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ।
ਲੋ ਜੀ, ਇੱਧਰ ਜਿਹੜੇ ਸਾਡੇ ਕਰੇਲੇ ਹੈਗੇ ਆ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਆ ਅੰਦਰ ਤੱਕ, ਤੇ ਹੁਣ ਅਸੀਂ ਲਗਾਵਾਂਗੇ ਤੜਕਾ, ਇਹਨਾਂ ਦੀ ਸਟਫਿੰਗ ਕਰਾਂਗੇ। ਤੇ ਕੜਾਈ ਦੇ ਵਿੱਚ ਆਪਾਂ ਥੋੜਾ ਜਿਹਾ ਕੜਛੀ ਤੇਲ ਰਹਿਣ ਦੇਵਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀਰਾ। ਜੀਰਾ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਅਸੀਂ ਚਾਰ ਪਿਆਜ਼ ਲਏ ਨੇ, ਉਹਨਾਂ ਨੂੰ ਆਪਾਂ ਕੱਦੂਕਸ ਕਰ ਲਿਆ ਹੈ। ਕੱਦੂਕਸ ਕਰਨ ਤੋਂ ਬਾਅਦ ਅਸੀਂ ਉਹ ਪਿਆਜ਼ ਹੁਣ ਕੜਾਈ ਦੇ ਵਿੱਚ ਪਾ ਦਿੰਦੇ ਹਾਂ। ਪਿਆਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਅਸੀਂ ਪਿਆਜ਼ਾਂ ਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦੇਵਾਂਗੇ। ਨਮਕ ਪਾਉਣ ਦੇ ਨਾਲ ਜਿਹੜੇ ਪਿਆਜ਼ ਹੈਗਾ ਛੇਤੀ ਪੱਕ ਜਾਏਗਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਜਦੋਂ ਪਿਆਜ਼ ਭੁੱਜ ਹੋ ਜਾਣਗੇ ਫਿਰ ਅਸੀਂ ਪਾਵਾਂਗੇ ਇੱਕ ਚਮਚ ਮਿੱਠੀ ਸੌਂਫ ਦਾ ਤੇ ਇੱਕ ਚਮਚ ਅਸੀਂ ਪਾ ਦੇਵਾਂਗੇ ਸੁੱਕਾ ਧਨੀਆ। ਇਹਨਾਂ ਦੋਨਾਂ ਨੂੰ ਅਸੀਂ ਥੋੜਾ ਮੋਟਾ-ਮੋਟਾ ਜਿਹਾ ਪੀਸ ਲਵਾਂਗੇ। ਬਾਕੀ ਨੋਰਮਲੀ ਮਸਾਲੇ ਜਿਹੜੇ Ambchur powder, ਗਰਮ ਮਸਾਲਾ, ਕਸ਼ਮੀਰੀ ਲਾਲ ਮਿਰਚ, ਹਲਦੀ ਪਾਊਡਰ ਤੇ ਅੱਧਾ ਚਮਚ ਤੋਂ ਥੋੜੀ ਜਿਹੀ ਘੱਟ ਲਾਲ ਮਿਰਚ, ਇਹ ਸਾਰਾ ਸਮਾਨ ਪਾਣਾ ਹੈ, ਪਰ ਸੁੱਕਾ ਧਨੀਆ ਤੇ ਮਿੱਠੀ ਸੌਂਫ ਜ਼ਰੂਰ ਪਾਣੀ ਹੈ। ਸਾਰੇ ਮਸਾਲੇ ਪਾਉਣ ਤੋਂ ਬਾਅਦ ਅਸੀਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਇੱਧਰ ਜਿਹੜੀ ਸਾਡੀ ਸਟਫਿੰਗ ਹੈਗੀ ਆ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਅਸੀਂ ਇਹ ਵਾਲੀ ਸਟਫਿੰਗ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦੋਂ ਸਾਡੀ ਇਹ ਵਾਲੀ ਸਟਫਿੰਗ ਠੰਡੀ ਹੋ ਜਾਏਗੀ ਫਿਰ ਅਸੀਂ ਕਰੇਲਿਆਂ 'ਚ ਭਰਾਂਗੇ ਇਹਨਾਂ ਨੂੰ। ਮਸਾਲਾ ਠੰਡਾ ਹੋਣ ਤੇ ਅਸੀਂ ਚਮਚ ਦੇ ਨਾਲ ਕਰੇਲਿਆਂ ਦੇ ਵਿੱਚ ਆਪਾਂ ਇਸ ਤਰ੍ਹਾਂ ਸਟਫਿੰਗ ਕਰਾਂਗੇ। ਜਿੰਨਾ ਮੈਂ ਮਸਾਲਾ ਬਣਾ ਕੇ ਤਿਆਰ ਕੀਤਾ ਹੈ, ਇਹ ਪੂਰੇ ਕਰੇਲਿਆਂ ਦੇ ਵਿੱਚ ਜਿਹੜੀ ਸਟਫਿੰਗ ਹੋ ਗਈ ਸੀਗੀ ਬਹੁਤ ਵਧੀਆ ਤਰੀਕੇ ਦੇ ਨਾਲ। ਇਸ ਤਰ੍ਹਾਂ ਅਸੀਂ ਦੋ ਦੋ ਚਮਚ ਦੇ ਕਰੀਬ ਜਿਹੜਾ ਮਸਾਲਾ ਹੈਗਾ ਕਰੇਲਿਆਂ ਦੇ ਵਿੱਚ ਭਰ ਦੇਵਾਂਗੇ। ਜਦੋਂ ਅਸੀਂ ਇਸ ਤਰੀਕੇ ਦੇ ਨਾਲ ਕਰੇਲੇ ਬਣਾਉਂਦੇ ਹਾਂ, ਇੱਦਾਂ ਦੇ ਕਰੇਲੇ ਜਿਹੜੇ ਹਫ਼ਤਾ ਹਫ਼ਤਾ ਬਿਲਕੁਲ ਖਰਾਬ ਨਹੀਂ ਹੁੰਦੇ। ਅਸੀਂ ਇਹਨਾਂ ਨੂੰ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਇਹਨਾਂ ਨੂੰ ਆਪਾਂ ਸਫ਼ਰ ਤੇ ਲੈ ਕੇ ਵੀ ਜਾ ਸਕਦੇ ਹਾਂ। ਲੋ ਜੀ, ਇੱਧਰ ਜਿਹੜੇ ਸਾਡੇ ਕਰੇਲੇ ਹੈਗੇ ਆ ਅਸੀਂ ਸਾਰੇ ਭਰ ਕੇ ਤਿਆਰ ਕਰ ਲਏ ਨੇ। ਕਰੇਲੇ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਇਹ ਵਾਲੇ ਕਰੇਲੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏ ਨੇ। ਜਦੋਂ ਵੀ ਕਰੇਲੇ ਬਣਾਉਣੇ ਹੋਣ, ਇਹਦੇ ਵਿੱਚ ਮਿੱਠੀ ਸੌਂਫ ਤੇ ਸੁੱਕਾ ਧਨੀਆ ਜ਼ਰੂਰ ਪਾਇਓ। ਇਹਦੇ ਨਾਲ ਜਿਹੜੇ ਕਰੇਲੇ ਆ ਬਹੁਤ ਸਵਾਦ ਬਣ ਕੇ ਤਿਆਰ ਹੁੰਦੇ ਨੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਕਮੈਂਟ ਬਾਅਦ ਚ ਕਰਿਓ, ਪਹਿਲਾਂ ਤੁਸੀਂ ਇਹਨਾਂ ਨੂੰ ਜ਼ਰੂਰ ਬਣਾ ਕੇ ਵੇਖਿਓ ਤੇ ਫਿਰ ਮੈਨੂੰ ਖਾ ਕੇ ਦੱਸਿਓ ਕਿ ਕਰੇਲਿਆਂ ਦਾ ਸਵਾਦ ਕਿੱਦਾਂ ਦਾ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।